Check check check. ਕਦ ਤੋਰਨੀ, ਕਦ ਤੋਰਨੀ ਸੱਸੇ ਮੇਰੀ ਏ ਲਾਡਲੀ ਕੱਦ ਤੋਰਨੀ, ਕਦ
ਪੰਮਾ ਵਿਚਾਰਾ ਮਿੰਨਤਾਂ ਕਰੀ ਜਾਂਦਾ ਵਾ। ਵੀਡੀਓ ਵੇਖਿਓ ਪੂਰੀ, ਬਾਕੀ ਗੱਲਾਂ ਕਰਦੇ ਬਾਅਦ ਚ।
ਤੋਰਨੀ, ਕਦ ਤੋਰਨੀ ਸੱਸੇ ਮੇਰੀ ਏ ਲਾਡਲੀ ਕੱਦ ਤੋਰਨੀ। ਕਦ ਮੈਂ ਪੱਕਦੀ ਰੋਟੀ ਵਾਲਾ ਬਣਨਾ, ਕਦ ਮੈਂ ਪੱਕਦੀ ਰੋਟੀ ਵਾਲਾ ਬਣਨਾ, ਪਿੰਡ ਵਿੱਚ ਕਦ ਮੈਂ ਵਹੁਟੀ ਵਾਲਾ ਬਣਨਾ, ਪਿੰਡ ਵਿੱਚ ਕਦ ਮੈਂ ਵਹੁਟੀ ਵਾਲਾ ਬਣਨਾ। ਕੱਪੜੇ ਧੋਣੇ ਆਲੀ ਮੇਰੇ ਤੇ ਮੋਕਰੀ ਕਦ ਤੋੜਨੀ, ਔਨ ਕੱਪੜੇ ਧੋਣੇ ਆਲੀ ਮੇਰੇ ਤੇ ਮੋਕਰੀ ਕਦ ਤੋਰਨੀ, ਕਦ ਤੋਰਨੀ, ਕਦ ਤੋਰਨੀ ਸੱਸੇ ਮੇਰੀ ਏ ਲਾਡਲੀ ਕੱਦ ਤੋਰਨੀ, ਕਦ ਤੋਰਨੀ, ਕਦ ਤੋਰਨੀ ਸੱਸੇ ਮੇਰੀ ਏ ਲਾਡਲੀ ਕਦ ਤੋਰਨੀ। ਕਦ ਮੈਂ ਆਪਣੇ ਪੁੱਤਰੇ ਦੇਖਣੇ, ਕਦ ਮੈਂ ਆਪਣੇ ਪੁੱਤਰੇ ਦੇਖਣੇ, ਕਦ ਤੈਂ ਆਪਣੇ ਦੋਤੇ ਚੱਕਣੇ, ਕਦ ਤੈਂ ਆਪਣੇ ਦੋਤੇ ਚੱਕਣੇ। ਕਬੀਲਦਾਰੀ ਨੇ ਕਦ ਮੇਰੀ ਸੱਸੇ ਨੀ ਪਿੱਠ ਤੋਰਨੀ, ਕਦ ਤੋਰਨੀ, ਕਦ ਤੋਰਨੀ ਸੱਸੇ ਮੇਰੀ ਏ ਲਾਡਲੀ ਕਦ ਤੋਰਨੀ, ਕਦ ਤੋਰਨੀ, ਕਦ ਤੋਰਨੀ ਸੱਸੇ ਮੇਰੀ ਏ ਲਾਡਲੀ ਕਦ ਤੋਰਨੀ।
ਓ ਪੰਮੇ ਬਾਈ, ਤੂੰ ਕੀਰਤਨ ਬਹੁਤ ਵਧੀਆ ਕਰ ਲਿਆ ਕਰਨਾ ਵਾ, ਛੱਡ ਖਹਿੜਾ ਸਾਊਦੀ ਦਾ, ਆ ਜਾ ਆਪਾਂ ਇੱਥੇ ਕੰਮ ਸ਼ੁਰੂ ਕਰਦੇ ਆਂ। ਬਾਕੀ ਪ੍ਰਭਾਤ ਫੇਰੀਆਂ ਤੇ ਵੀ ਜਾਇਆ ਕਰਾਂਗੇ, ਆਵਾਜ਼ ਤੇਰੀ ਬਾਕਮਾਲ ਹੈ ਪ੍ਰਭਾਤ ਫੇਰੀਆਂ ਵਾਲੀ।